ਵਿਆਹੁਤਾ ਲੜਕੀ ਨੇ ਸਹੁਰੇ ਪਰਿਵਾਰ ਤੇ ਕੁੱਟਮਾਰ ਦੇ ਲਾਏ ਇਲਜ਼ਾਮ, ਦੱਸਿਆ ਕਿ ਦਾਜ ਦੀ ਮੰਗ ਨੂੰ ਲੈ ਕੇ ਅਕਸਰ ਕਰਦੇ ਹਨ ਕੁੱਟਮਾਰ। ਸਹੁਰੇ ਪਰਿਵਾਰ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਕਰੀਬ ਸੱਤ ਅੱਠ ਮਹੀਨੇ ਪਹਿਲਾਂ ਹੋਇਆ ਸੀ ਦੋਨਾਂ ਦਾ ਪ੍ਰੇਮ ਵਿਆਹ। ਜੀਰਾ ਦੀ ਬਸਤੀ ਮਾਛੀਆਂ ਵਿੱਚ ਇੱਕ ਵਿਆਹੁਤਾ ਲੜਕੀ ਵੱਲੋਂ ਆਪਣੇ ਹੀ ਸਹੁਰੇ ਪਰਿਵਾਰ ਤੇ ਉਸ ਨਾਲ ਦਾਜ ਦਹੇਜ ਦੀ ਮੰਗ ਨੂੰ ਲੈ ਕੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਗਏ ਹਨ, ਜਦਕਿ ਸਹੁਰੇ ਪਰਿਵਾਰ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਗਿਆ ਹੈ। ਸਿਵਲ ਹਸਪਤਾਲ ਜੀਰਾ ਵਿਖੇ ਜੇਰੇ ਇਲਾਜ ਲੜਕੀ ਸੋਨੀਆ ਨੇ ਦੱਸਿਆ ਕਿ ਉਸ ਦਾ ਪ੍ਰੇਮ ਵਿਆਹ ਕਰੀਬ ਸੱਤ ਅੱਠ ਮਹੀਨੇ ਪਹਿਲਾਂ ਜੀਰਾ ਦੀ ਬਸਤੀ ਮਾਛੀਆਂ ਵਾਸੀ ਇੱਕ ਲੜਕੇ ਦੇ ਨਾਲ ਹੋਇਆ ਸੀ ਅਤੇ ਵਿਆਹ ਮੌਕੇ ਉਸ ਦੇ ਸਹੁਰੇ ਪਰਿਵਾਰ ਵੱਲੋਂ ਸਹਿਮਤੀ ਪ੍ਰਗਟਾਈ ਗਈ ਸੀ ਕਿ ਉਹ ਮੁੰਡੇ ਕੁੜੀ ਨੂੰ ਵਿਦੇਸ਼ ਭੇਜਣਗੇ, ਪਰ ਕੁਝ ਸਮੇਂ ਬਾਅਦ ਹੀ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਵਿਦੇਸ਼ ਭੇਜਣ ਦੀ ਗੱਲ ਤੋਂ ਇਨਕਾਰ ਕਰਦਿਆਂ ਲੜਕੀ ਨੂੰ ਦਾਜ ਦਹੇਜ ਘੱਟ ਲਿਆਉਣ ਨੂੰ ਲੈ ਕੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਉਸ ਨਾਲ ਅਕਸਰ ਮਾਰਕੁੱਟ ਕੀਤੀ ਜਾਣ ਲੱਗੀ। ਉਸ ਨੇ ਦੱਸਿਆ ਕਿ ਬੀਤੀ ਰਾਤ ਵੀ ਉਸ ਦੇ ਸਹੁਰੇ ਪਰਿਵਾਰ ਵੱਲੋਂ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਉਸ ਨੂੰ ਇੱਕ ਕੰਨ ਤੋਂ ਸੁਣਨਾ ਵੀ ਬੰਦ ਹੋ ਗਿਆ ਹੈ। ਪੀੜਤ ਲੜਕੀ ਅਤੇ ਲੜਕੀ ਦੇ ਪਰਿਵਾਰ ਵਾਲਿਆਂ ਵੱਲੋਂ ਸਹੁਰੇ ਪਰਿਵਾਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਜਦੋਂ ਸਹੁਰੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਹੋਏ ਸਾਰੇ ਹੀ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦਿਆਂ ਲੜਕੀ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਲੜਕੀ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਜੀਰਾ ਦੇ ਐਸਐਚਓ ਇੰਸਪੈਕਟਰ ਕਮਲਜੀਤ ਰਾਏ ਨੇ ਦੱਸਿਆ ਕਿ ਉਹਨਾਂ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Jnewspunjabi ਲਈ ਜੀਰਾ ਤੋਂ ਸਤੀਸ਼ ਵਿਜ ਦੀ ਰਿਪੋਰਟ।
ਐਡਮਿਟ ਹੋ, ਕੀ ਹੋਇਆ?
ਮੇਰਾ ਨਾਮ ਸੋਨੀਆ। ਮੇਰਾ ਵਿਆਹ ਸੱਤ ਮਹੀਨੇ ਪਹਿਲਾਂ ਹੋਇਆ ਸੀ ਵਿਲਾਸ ਕੁਮਾਰ ਦੇ ਨਾਲ। ਮੈਨੂੰ ਦਹੇਜ ਨੂੰ ਲੈ ਕੇ ਬਹੁਤ ਮਾਰਦੇ ਕੁੱਟਦੇ ਆ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮੈਨੂੰ ਬਹੁਤ ਜ਼ਿਆਦਾ ਟੋਰਚਰ ਕਰਦੇ। ਰਾਤੀ ਵੀ ਮੈਨੂੰ ਬਹੁਤ ਮਾਰਿਆ ਕੁੱਟਿਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹੀ ਕਿ ਤੂੰ ਕੀ ਲੈ ਕੇ ਆਈ ਆਂ ਆਪਦੇ ਪੇਕਿਆਂ ਤੋਂ। ਦਹੇਜ ਨੂੰ ਲੈ ਕੇ ਮੇਰੀ ਨਨਾਣ, ਸੱਸ, ਸਹੁਰਾ, ਨੰਦੋਈਆ, ਮਾਸੀ ਸੱਸ ਸਾਰੇ ਬਹੁਤ ਜ਼ਿਆਦਾ ਤੰਗ ਕਰਦੇ ਆ। ਰਾਤੀ ਮੈਨੂੰ ਬਹੁਤ ਜ਼ਿਆਦਾ ਮਾਰਿਆ, ਮੇਰਾ ਗਲਾ ਘੁੱਟਿਆ ਸਾਰਿਆਂ ਨੇ। ਮੇਰੇ ਆਹ ਕੰਨ ਤੋਂ ਮੈਨੂੰ ਸੁਣਦਾ ਨਹੀਂ ਪਿਆ। ਮੈਨੂੰ ਮੇਰੇ ਸ- ਸਹੁਰੇ ਨੇ ਮੈਨੂੰ ਫੜ ਲਿਆ ਅਤੇ ਬਾਕੀ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਮਾਰਿਆ, ਸਿਰ 'ਚ ਮੁੱਕੇ ਮਾਰੇ। ਮੈਨੂੰ ਕੁਛ ਨਹੀਂ, ਆਹ ਕੰਨ ਤੋਂ ਮੈਨੂੰ ਕੁਛ ਵੀ ਨਹੀਂ ਸੁਣਦਾ ਪਿਆ। ਮੈਂ ਆਪਣੇ ਘਰਦਿਆਂ ਨੂੰ ਫੋਨ ਕੀਤਾ ਸੀ, ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਨਿਕਲ ਇੱਥੋਂ, ਘਰੋਂ ਬਾਹਰ ਨਿਕਲ ਸਾਡੇ, ਉਦੋਂ ਮੈਂ ਆਪਦੇ ਘਰਦਿਆਂ ਨੂੰ ਫੋਨ ਕੀਤਾ ਸੀ।
ਮੈਂ ਘਰੋਂ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਜਾਨ ਬਚਾ ਕੇ ਇਹਨਾਂ ਤੋਂ, ਪਰ ਇਹ ਮੈਨੂੰ ਜਾਣ ਨਹੀਂ ਦਿੰਦੇ ਪਏ ਅਤੇ ਮੈਨੂੰ ਵਾਰੀ ਵਾਰੀ ਫੜ ਕੇ ਲਿਜਾ ਕੇ ਅੰਦਰ ਮਾਰਦੇ ਸੀ। ਓਨੇ ਟਾਈਮ ਨੂੰ ਮੇਰੇ ਘਰ ਦੇ ਆ ਗਏ ਅਤੇ ਫਿਰ ਮੈਨੂੰ ਇੱਥੇ ਲੈ ਆਏ। ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ। ਹਾਂ ਕਰਦੀ। ਪਹਿਲਾਂ ਮੈਂ ਬਾਹਰ ਕਰਦੀ ਸੀ ਜੋਬ, ਵਿਆਹ ਹੋਣ ਤੋਂ ਬਾਅਦ ਇੱਥੇ ਹੀ ਕਰਦੀ। ਮੈਂ ਜੋਬ ਮੈਡੀਸਿਟੀ ਮੋਗਾ 'ਚ ਕਰਦੀ ਹਾਂ ਅਤੇ ਮੇਰਾ ਪਿੱਛਾ ਕਰਦੇ ਅਕਸਰ ਹੀ। ਜਦੋਂ ਮੈਂ ਉੱਥੇ ਜਾਂਦੀ ਹਾਂ, ਮੇਰੇ ਸਹੁਰਾ ਮੇਰੇ ਪਿੱਛੇ ਪਿੱਛੇ ਅਕਸਰ ਹੀ ਆਉਂਦਾ। ਪਤਾ ਨਹੀਂ ਸ਼ੱਕ ਕਰਕੇ ਕਿਸੇ, ਪਤਾ ਨਹੀਂ ਕਿਉਂ ਮੇਰੇ ਵਾਰੀ ਵਾਰੀ ਪਿੱਛੇ ਆਉਂਦੇ ਕਿਸੇ ਸ਼ੱਕ ਕਰਕੇ।
ਇਹ ਮੇਰੀ ਲੜਕੀ ਹੈ ਜੀ, ਬੀਐਸਸੀ ਨਰਸਿੰਗ ਇਹਨੇ ਕੀਤੀ ਹੋਈ ਹੈ, ਪੜ੍ਹੀ ਲਿਖੀ ਐਜੂਕੇਟਡ ਲੜਕੀ ਹੈ। ਵਿਪਨ ਕੁਮਾਰ ਦਾ ਲੜਕਾ ਵਿਲਾਸ ਕੁਮਾਰ, ਉਹਦੇ ਨਾਲ ਇਹਦੀ ਮੈਰਿਜ ਅੱਠ ਦਸੰਬਰ ਦੋ ਹਜ਼ਾਰ ਤੇਈ ਨੂੰ ਹੋਈ ਸੀ ਮੈਰਿਜ ਪੈਲਸ ਵਿੱਚ। ਇਹਨਾਂ ਨੇ ਸਾਨੂੰ ਆਸ ਦਵਾਈ ਸੀ ਕਿ ਲੜਕੀ ਤੇ ਲੜਕੇ ਦੋਵਾਂ ਨੂੰ ਬਾਹਰ ਭੇਜ ਦੇਵਾਂਗੇ, ਪਰ ਵਿਆਹ ਤੋਂ ਪੰਦਰਾਂ ਦਿਨ ਬਾਅਦ ਹੀ ਇਹਨਾਂ ਦੇ ਰੰਗ ਰੂਪ ਬਦਲ ਗਏ। ਇਹ ਬਾਰ-ਬਾਰ ਕਈ ਤਰ੍ਹਾਂ ਨਾਲ ਲੜਕੀ ਦੀ ਕੁੱਟਮਾਰ ਕਰਦੇ ਰਹੇ ਆ। ਰਾਤੀ ਤਾਂ ਇਹਨਾਂ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਹੈ ਲੜਕੀ ਦੀ ਕਿ ਤੁਸੀਂ ਦੇਖ ਹੀ ਲਿਆ। ਮੈਂ ਪ੍ਰਸ਼ਾਸਨ ਵੱਲੋਂ ਮੰਗ ਕਰਦਾ ਜੀ, ਮੈਨੂੰ ਇਨਸਾਫ ਦਿਵਾਇਆ।
ਕੀ ਨਾਮ ਹੈ ਜੀ?
ਵਿਪਨ ਕੁਮਾਰ ਜੀ, ਵਿਪਨ ਕੁਮਾਰ ਅਨੇਜਾ, ਬਸਤੀ ਮਾਛੀਆਂ ਵਾਲੀ
ਜੀ।
ਪਹਿਲਾਂ ਇਹਨਾਂ ਦੇ ਆਪਸ ਵਿੱਚ lovemarriage ਹੋਈ ਹੈ ਜੀ ਦੋਨਾਂ ਦੇ, ਜੋ ਕਿ ਇਹ ਸਾਨੂੰ ਦਬਾਅ ਪਾਉਂਦੇ ਲਈ ਵੀ ਬਾਹਰ ਭੇਜੋ ਇਹਨਾਂ ਨੂੰ। ਮੈਂ ਭੇਜ ਕੇ ਨਹੀਂ ਸੀ ਰਾਜੀ ਗਾ ਜੀ।
ਬੀਤੀ ਰਾਤ ਕੀ ਹੋਇਆ?
ਬੀਤੀ ਰਾਤ ਅਸੀਂ ਗਏ ਦੋਨੇ ਪਿਓ ਪੁੱਤਰ ਜੀ ਦੁਕਾਨ ਤੋਂ ਸਾਢੇ ਦਸ ਵਜੇ। ਮੈਂ ਆਪਦੇ ਰੂਮ 'ਚ ਵੜ ਗਿਆ, ਇਹ ਆਪਦੇ ਰੂਮ 'ਚ ਜੀ। ਇਹ ਉਹਦੇ ਨਾਲ ਬਹਿੰਸੀ ਜਾਂਦੀ ਸੀਗੀ ਤੇ ਉਹਦੇ ਇਹਨੇ ਮਾਰੀਆਂ ਚਪੇੜਾਂ ਜੀ ਮੁੰਡੇ ਦੇ। ਘਰ ਵਾਲੀ ਮੇਰੀ ਛਡਾਉਣ ਗਈ ਹੈ ਤੇ ਇਹਨੇ ਉਹਨੂੰ ਵੀ ਚਪੇੜਾਂ ਮਾਰਤੀਆਂ ਜੀ। ਉਹਦੇ ਢਿੱਡ 'ਚ ਲੱਤਾਂ ਮਾਰੀਆਂ, ਬਹੁਤ ਮਾਰਿਆ ਕੁੱਟਿਆ, ਗਾਲਾਂ ਕੱਢੀਆਂ, ਬੁਰਾ ਹਾਲ ਕੀਤਾ ਜੀ। ਮੈਂ ਛਡਾਉਣ ਗਿਆ ਤੇ ਮੈਨੂੰ ਧੱਕੇ ਮਾਰੇ ਜੀ। ਮੈਂ ਡਿੱਗਿਆ ਦੋ ਵਾਰੀ ਜੀ। ਬਸ ਆਹ ਗੱਲ ਤੇ ਆਹ ਬਾਤ ਜੀ। ਹੱਥੋਂ ਪੱਖੀ ਪੈਂਦਾ ਕੁਛ ਤਾਂ ਹੋ ਹੀ ਜਾਂਦਾ ਜੀ, ਪਰ ਮੈਂ ਅਸੀਂ ਇਹਨੂੰ ਨਾ ਕੋਈ ਮਾਰਿਆ ਤੇ ਨਾ ਕੋਈ ਕੁੱਟਿਆ ਜੀ ਮੈਂ।
ਉਹਨਾਂ ਦੀ
ਇਹ ਤਾਂ ਐਵੇਂ ਸਰਾਸਰ ਝੂਠ ਹੈ ਜੀ। ਵਿਆਹ ਤੇ ਵੀ ਮੈਂ ਇੱਕ ਰੁਪਈਆ ਲੈਣ ਦਾ ਹੱਕਦਾਰ ਨਹੀਂ ਹੈਗਾ ਸੀਗਾ ਜੀ। ਮੈਂ ਤਾਂ ਇਹਨਾਂ ਨੂੰ ਗਿਆਰਾਂ ਬੰਦਿਆਂ ਦਾ ਕਿਹਾ ਸੀ, ਗਿਆਰਾਂ ਬੰਦੇ ਬਰਾਤ ਲੈ ਕੇ ਆਉਂਦੇ ਆ ਅਸੀਂ, ਕੋਈ ਫਾਲਤੂ ਅਸੀਂ ਮੈਂ ਜਿਹੜਾ ਖਰਚਾ ਕਰਨਾ ਹੋਊਗਾ ਮੈਂ ਆਪੇ ਕਰੂੰਗਾ।
ਹਾਂਜੀ।
ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਡੇ ਕੋਲ ਅਜੇ ਐਮ ਐਲ ਆਰ ਜਿਹੜੀ ਉਹ ਥਾਣੇ ਨਹੀਂ ਆਈ। ਜੋ ਵੀ ਜਿਹੜੇ ਕਿ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਨੂੰਨੀ ਕਾਰਵਾਈ ਕੀਤੀ।